Karnataka ਦੇ ਵਿੱਚ ਇੱਕ ਬੰਦਾ ਇੱਕ BJP leader ਕੋਲ ਆਉਂਦਾ ਹੈ ਤੇ ਉਸ ਨੂੰ ਇੱਕ Pen Drive ਦਿੰਦਾ ਹੈ ਤੇ ਕਹਿੰਦਾ ਹੈ ਕਿ ਇਸ Pen Drive ਦੇ ਵਿੱਚ ਅਸ਼ਲੀਲ ਵੀਡੀਓ ਤੇ ਅਸ਼ਲੀਲ ਫੋਟੋਆਂ ਨੇ। ਤਾਂ ਉਹ BJP leader ਉਸ ਬੰਦੇ ਤੋਂ ਪੁੱਛਦਾ ਹੈ ਕਿ ਇਸ ਨਾਲ ਦੀ Pen Drive ਕਿਸੇ ਹੋਰ ਕੋਲ ਵੀ ਹੈ? ਤਾਂ ਉਹ ਕਹਿੰਦਾ ਕਿ ਸ਼ਾਇਦ Congress ਦੇ ਲੀਡਰਾਂ ਕੋਲ ਵੀ ਇਹ ਵੀਡੀਓ, ਇਹ Pen Drive ਹੋ ਸਕਦੀ ਹੈ। ਫਿਰ ਉਹ BJP ਦਾ ਲੀਡਰ ਆਪਣੀ ਉੱਪਰਲੀ ਲੀਡਰਸ਼ਿਪ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਮੋਦੀ ਸਾਹਿਬ ਨੂੰ ਮਿਲਣ ਦੀ ਵੀ ਕੋਸ਼ਿਸ਼ ਕਰਦਾ, ਪਰ ਉਸ ਦਾ ਰਾਬਤਾ ਕਾਇਮ ਨਹੀਂ ਹੁੰਦਾ। ਉਸ ਤੋਂ ਬਾਅਦ Karnataka ਦੇ ਵਿੱਚ ਅਮਿਤ ਸ਼ਾਹ ਵੀ ਰੈਲੀ ਕਰਨ ਆਉਂਦੇ ਨੇ, ਕਿਉਂਕਿ ਚੋਣਾਂ ਦਾ ਦੌਰ ਸੀ, ਪਰ ਉਸ ਦਾ ਅਮਿਤ ਸ਼ਾਹ ਨਾਲ ਵੀ ਮੇਲ ਨਹੀਂ ਹੁੰਦਾ ਤੇ ਆਖਰਕਾਰ ਉਹ Pen Drive ਵਿਚਲੀਆਂ ਵੀਡੀਓ ਵਾਇਰਲ ਹੋ ਜਾਂਦੀਆਂ ਨੇ ਤੇ ਰਾਜਨੀਤੀ ਦੇ ਵਿੱਚ ਭੁਚਾਲ ਆ ਜਾਂਦਾ ਹੈ। ਜਦੋਂ ਉਹ ਵੀਡੀਓ ਲੋਕਾਂ ਤੱਕ ਪਹੁੰਚੀਆਂ, ਜਦੋਂ ਉਹ ਫੋਟੋਆਂ ਲੋਕਾਂ ਤੱਕ ਪਹੁੰਚੀਆਂ, ਤਾਂ ਲੋਕ ਸੋਚ ਰਹੇ ਸੀ ਕਿ ਇੱਕ ਇੰਨੇ ਵੱਡੇ ਘਰ ਦਾ ਮੁੰਡਾ ਅਤੇ ਲੋਕਾਂ ਵੱਲੋਂ ਚੁਣਿਆ ਗਿਆ ਇੱਕ ਜ਼ਿੰਮੇਵਾਰ ਬੰਦਾ ਐਦਾਂ ਕਿਵੇਂ ਕਰ ਸਕਦਾ ਹੈ, ਇੰਨੀ ਨੀਚ ਹਰਕਤ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Karnataka ਦੇ ਜ਼ਿਲ੍ਹਾ ਹਾਸਨ ਦੀ, ਹਾਸਨ ਲੋਕ ਸਭਾ ਹਲਕਾ ਵੀ ਹੈ। ਗੱਲ ਹੈ 23, 24, 25 ਅਪ੍ਰੈਲ 2024 ਦੀ। Karnataka ਦੇ ਵਿੱਚ ਚੁਣਾਵ ਸਨ 26 ਅਪ੍ਰੈਲ 2024 ਨੂੰ ਤੇ ਹੁਣ Karnataka ਦੇ ਇਸ ਲੋਕ ਸਭਾ ਹਲਕੇ ਦੇ ਵਿੱਚ ਲੋਕਾਂ ਨੂੰ ਪੈਨ ਡਰਾਈਵਾਂ ਵੰਡੀਆਂ ਜਾ ਰਹੀਆਂ ਸੀ। ਕਿਤੇ ਬੈਠੇ ਲੋਕਾਂ ਨੂੰ Pen Drive ਦਿੱਤੀ ਜਾ ਰਹੀ ਸੀ, ਤੁਰੇ ਜਾਂਦੇ ਨੂੰ ਵੀ Pen Drive ਫੜਾਈ ਜਾ ਰਹੀ ਸੀ, ਬੱਸ 'ਚ ਬੈਠੇ ਨੂੰ, ਮੋੜਾਂ ਤੇ ਖੜਿਆਂ ਨੂੰ। ਤਕਰੀਬਨ 2000 Pen Drive ਵੰਡੀ ਗਈ। ਜਦੋਂ ਉਹ Pen Drive ਲੋਕਾਂ ਨੇ ਆਪਣੇ ਕੰਪਿਊਟਰ, ਲੈਪਟਾਪ, LCDਆਂ ਦੇ ਵਿੱਚ ਲਾਈ ਤੇ ਉਸ ਨੂੰ ਦੇਖਿਆ ਤਾਂ ਲੋਕ ਹੈਰਾਨ ਸਨ, ਕਿਉਂਕਿ ਉਸ Pen Drive ਦੇ ਵਿੱਚ ਅਸ਼ਲੀਲ ਵੀਡੀਓ ਸੀ, ਅਸ਼ਲੀਲ ਫੋਟੋਆਂ ਸੀ। ਇਹ ਕਲਿੱਪਾਂ ਦੀ ਗਿਣਤੀ ਤਕਰੀਬਨ 2976 ਸੀ। ਅਲੱਗ-ਅਲੱਗ ਔਰਤਾਂ ਦੀਆਂ ਅਸ਼ਲੀਲ ਵੀਡੀਓ ਬਣਾਈਆਂ ਗਈਆਂ ਸੀ। ਔਰਤਾਂ ਮਿੰਨਤਾਂ ਕਰ ਰਹੀਆਂ ਸੀ, ਕਹਿ ਰਹੀਆਂ ਸੀ ਕਿ ਕਿਰਪਾ ਕਰਕੇ ਸਾਡੀਆਂ ਵੀਡੀਓ ਨਾ ਬਣਾਓ, ਸਾਨੂੰ ਮਾਫ ਕਰ ਦੇਵੋ, ਪਰ ਵੀਡੀਓ ਬਣਾਈਆਂ ਜਾ ਰਹੀਆਂ ਸੀ। Karnataka ਦੇ ਵਿੱਚ ਉਸ ਲੋਕ ਸਭਾ ਹਲਕੇ ਦੇ ਵਿੱਚ ਅੱਗ ਵਾਂਗ ਇਹ ਵੀਡੀਓ ਫੈਲ ਰਹੀਆਂ ਸੀ। ਹੁਣ ਇਹ ਵੀਡੀਓ ਸਿਰਫ 2000 ਪੈਨ ਡਰਾਈਵਾਂ ਵਿੱਚ ਹੀ ਨਹੀਂ ਰਹਿ ਗਈਆਂ ਸੀ, ਹੁਣ ਇਹ ਵੀਡੀਓ ਲਗਭਗ ਹਰ ਇੱਕ ਦੇ ਮੋਬਾਈਲ ਤੱਕ ਪਹੁੰਚ ਗਈਆਂ ਸੀ। ਤੇ ਹੁਣ ਜਦੋਂ ਚੋਣਾਂ ਹੋ ਰਹੀਆਂ ਸੀ ਤਾਂ ਲੋਕ ਇੱਕ ਦੂਜੇ ਨੂੰ ਉਹ ਵੀਡੀਓ ਦਿਖਾ ਰਹੇ ਸੀ ਤੇ ਕਹਿ ਰਹੇ ਸੀ ਜੋ ਉਮੀਦਵਾਰ Jds party ਦਾ ਤੇ BJP party ਦਾ ਸਾਂਝਾ ਉਮੀਦਵਾਰ ਹੈ, ਇਸ ਨੂੰ ਵੋਟ ਨਾ ਪਾਇਓ, ਕਿਉਂਕਿ ਇਸ ਦੇ ਕੰਮ, ਇਸ ਦੀਆਂ ਕਾਲੀਆਂ ਕਰਤੂਤਾਂ ਐਦਾਂ ਦੀਆਂ ਨੇ। 26 ਅਪ੍ਰੈਲ 2024 ਨੂੰ Karnataka ਹਾਸਨ ਲੋਕ ਸਭਾ ਦੇ ਵਿੱਚ ਵੋਟਾਂ ਪੈ ਰਹੀਆਂ ਸੀ ਤੇ ਇੱਧਰ ਇਹ ਵੀਡੀਓ ਤੇਜ਼ੀ ਨਾਲ ਅੱਗ ਵਾਂਗ ਫੈਲ ਰਹੀਆਂ ਸੀ। ਜਿਸ ਦਾ ਚਿਹਰਾ ਉਹ ਵੀਡੀਓ ਦੇ ਵਿੱਚ ਆ ਰਿਹਾ ਸੀ, ਇਹ ਬੰਦਾ ਇੱਕ ਵੱਡੇ ਨੇਤਾ ਦਾ ਪੋਤਾ ਸੀ। ਤਾਂ ਲੋਕਾਂ ਨੂੰ ਦੱਸਿਆ ਜਾ ਰਿਹਾ ਸੀ ਕਿ ਇਹ ਬੰਦਾ ਕੌਣ ਹੈ। ਇਹ ਬੰਦਾ ਸੀ prajwal Revanna, ਜੋ ਕਿ 2019 ਵਿੱਚ ਹਾਸਨ ਲੋਕ ਸਭਾ ਤੋਂ MP ਜਿੱਤਿਆ ਹੋਇਆ ਸੀ। ਇਸ ਦੀ ਉਮਰ ਲਗਭਗ 33 ਸਾਲ ਸੀ। 5 ਅਗਸਤ 1990 ਨੂੰ ਇਸ ਦਾ ਜਨਮ ਹੁੰਦਾ ਹੈ ਤੇ 2019 ਦੇ ਵਿੱਚ ਇਹ ਹਾਸਨ ਲੋਕ ਸਭਾ ਤੇ ਚੋਣ ਲੜਦਾ ਹੈ ਤੇ MP ਵੀ ਬਣਦਾ ਹੈ। ਇਹ ਜੋ ਵੀਡੀਓ ਕਲਿੱਪ ਵਾਇਰਲ ਹੋ ਰਹੇ ਸੀ, ਇਹਨਾਂ ਦੀ ਗਿਣਤੀ 2976 ਸੀ। ਪ੍ਰਜਵਲ 2014 ਦੇ ਵਿੱਚ ਬੰਗਲੁਰੂ ਤੋਂ ਇੰਜੀਨੀਅਰਿੰਗ ਕਰਦਾ ਹੈ, ਪਰ ਇਹ ਇੰਜੀਨੀਅਰ ਬਣਨ ਦੀ ਜਗ੍ਹਾ ਤੇ ਰਾਜਨੀਤੀ ਦੇ ਵਿੱਚ ਆਉਂਦਾ ਹੈ ਤੇ 2018 ਦੇ ਵਿੱਚ ਚੋਣ ਲੜਨ ਦੀ ਗੱਲ ਕਰਦਾ ਹੈ, ਟਿਕਟ ਮੰਗਦਾ ਹੈ, ਪਰ ਇਸ ਨੂੰ ਟਿਕਟ ਨਹੀਂ ਦਿੱਤੀ ਜਾਂਦੀ। ਫਿਰ 2019 ਦੇ ਵਿੱਚ ਇਸ ਦਾ ਦਾਦਾ ਆਪਣੀ ਸੀਟ ਛੱਡ ਦਿੰਦਾ ਹੈ ਤੇ ਉਹ ਕਹਿੰਦਾ ਕਿ ਤੂੰ ਮੇਰੀ ਜਗ੍ਹਾ ਤੇ ਲੜ। ਫਿਰ 2019 ਦੇ ਵਿੱਚ ਇਹ ਚੋਣ ਲੜਦਾ ਹੈ ਤੇ ਹਾਸਨ ਲੋਕ ਸਭਾ ਹਲਕੇ ਤੋਂ MP ਜਿੱਤ ਜਾਂਦਾ ਹੈ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਇਸ ਦਾ ਦਾਦਾ ਕੌਣ ਹੈ, ਉਸ ਦਾ ਕੀ ਨਾਂ ਹੈ। ਇਸ ਦੇ ਦਾਦੇ ਦਾ ਨਾਂ HD devgodha ਹੈ। ਇਹ ਨਾਮ Karnataka ਵਿੱਚ ਹੀ ਨਹੀਂ, ਸਗੋਂ ਭਾਰਤ ਦੇ ਵਿੱਚ ਵੀ ਬਹੁਤ ਵੱਡਾ ਨਾਮ ਹੈ। HD devgodha 1962 ਦੇ ਵਿੱਚ ਚੋਣ ਲੜੇ ਤੇ ਵਿਧਾਇਕ ਬਣੇ। ਫਿਰ ਇਹ 1991 ਦੇ ਵਿੱਚ ਹਾਸਨ ਤੋਂ MP ਬਣੇ। ਉਸ ਤੋਂ ਬਾਅਦ 1994 ਵਿੱਚ Karnataka ਦੇ ਮੁੱਖ ਮੰਤਰੀ ਬਣੇ। ਤੇ ਬਹੁਤ ਵੱਡੀ ਗੱਲ ਇਹ ਹੈ ਕਿ HD devgodha ਜੂਨ 1996 ਤੋਂ ਲੈ ਕੇ ਅਪ੍ਰੈਲ 1997 ਤੱਕ ਭਾਰਤ ਦੇ 11ਵੇਂ ਪ੍ਰਧਾਨ ਮੰਤਰੀ ਵੀ ਰਹੇ। 1998 ਦੇ ਵਿੱਚ ਫੇਰ ਹਾਸਨ ਤੋਂ ਇਹ MP ਜਿੱਤੇ, 2004 ਦੇ ਵਿੱਚ MP ਜਿੱਤੇ, 2009 ਦੇ ਵਿੱਚ MP ਜਿੱਤੇ ਤੇ 2014 ਦੇ ਵਿੱਚ ਵੀ MP ਜਿੱਤੇ। ਹੁਣ 2019 ਆ ਗਿਆ ਸੀ ਜਦੋਂ ਦਾਦੇ ਨੂੰ ਪੋਤੇ ਨੇ ਕਿਹਾ ਕਿ ਮੈਂ ਚੋਣ ਲੜਨਾ ਚਾਹੁੰਦਾ, ਤਾਂ ਦਾਦੇ ਨੇ ਆਪਣੀ ਸੀਟ ਆਪਣੇ ਪੋਤੇ ਨੂੰ ਦੇ ਦਿੱਤੀ ਤੇ ਫਿਰ ਉਸ ਤੋਂ ਬਾਅਦ prajwal Revanna ਹਾਸਨ ਤੋਂ 2019 ਦੇ ਵਿੱਚ ਚੋਣ ਲੜੇ ਤੇ MP ਬਣੇ। ਪ੍ਰਜਵਲ ਦੇ ਪਿਤਾ HD Revanna 2018 ਦੇ ਵਿੱਚ PWD ਦੇ ਮੰਤਰੀ ਵੀ ਰਹੇ ਤੇ ਹੋਲੀ ਨਰਸੀਪੁਰਾ ਤੋਂ 2023 ਦੇ ਵਿੱਚ ਵਿਧਾਇਕ ਵੀ ਬਣੇ ਅਤੇ ਇਸ ਦੇ ਚਾਚਾ HD Kumar Swami Karnataka ਦੇ ਮੁੱਖ ਮੰਤਰੀ ਵੀ ਰਹੇ ਹਨ। ਇਸ ਦੀ ਮਾਂ ਭਿਵਾਨੀ ਜ਼ਿਲ੍ਹਾ ਪੰਚਾਇਤ ਅਧਿਅਕਸ਼ ਵੀ ਰਹੀ ਹੈ। ਜਾਣੀ ਇਸ ਬੰਦੇ ਦਾ ਨਾਂ ਬਹੁਤ ਵੱਡੇ ਘਰ ਨਾਲ ਜੁੜਿਆ ਹੋਇਆ ਸੀ, ਬਹੁਤ ਵੱਡੇ ਘਰ ਦਾ ਇਹ ਮੁੰਡਾ ਸੀ, ਜਿਸ ਨੇ ਦਾਅਵਾ ਕੀਤਾ ਜਾਂਦਾ ਕਿ ਇਹ ਕਾਲੀ ਕਰਤੂਤ ਕੀਤੀ। ਤਕਰੀਬਨ 200 ਵੀਡੀਓ ਵਾਇਰਲ ਹੋਈਆਂ, ਜਿਸ ਦੇ 2976 ਕਲਿੱਪ ਸਨ ਜੋ ਕਿ ਲੋਕਾਂ ਤੱਕ ਪਹੁੰਚੇ। ਇਹ ਵੀਡੀਓ ਵਾਇਰਲ ਹੁੰਦੀ ਹੁੰਦੀ Karnataka ਦੀ ਰਾਜ ਮਹਿਲਾ ਆਯੋਗ ਦੇ ਅਧਿਅਕਸ਼ ਤੱਕ ਪਹੁੰਚੀ ਤੇ ਫਿਰ ਉਸ ਨੇ 27 ਅਪ੍ਰੈਲ 2024 ਨੂੰ ਮੁੱਖ ਮੰਤਰੀ ਨੂੰ ਇੱਕ ਪੱਤਰ ਲਿਖਿਆ ਤੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ ਤੇ ਜਾਂਚ ਤੋਂ ਬਾਅਦ ਜੇ ਇਹ ਬੰਦਾ ਆਰੋਪੀ ਸਾਬਤ ਹੁੰਦਾ ਤਾਂ ਇਸ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਫਿਰ ਮੁੱਖ ਮੰਤਰੀ ਨੇ ਇੱਕ SIT ਦਾ ਗਠਨ ਕੀਤਾ, ਜਿਸ ਦੇ ਵਿੱਚ ਇਮਾਨਦਾਰ ਆਫੀਸਰ ਲਿੱਤੇ ਗਏ, ਜਿਵੇਂ ਕਿ ADGP BK Singh ਤੇ ਹੋਰ ਇੱਦਾਂ ਦੇ ਆਫੀਸਰਾਂ ਦੀ ਇੱਕ ਟੀਮ ਬਣਾਈ ਗਈ ਜੋ ਇਹ ਸਾਰੇ ਮਾਮਲੇ ਦੀ ਜਾਂਚ ਕਰੇਗੀ। ਇਸ ਤੋਂ ਬਾਅਦ ਥਾਣੇ ਦੇ ਵਿੱਚ ਇੱਕ ਮਹਿਲਾ ਵੱਲੋਂ ਵੀ ਰਿਪੋਰਟ ਦਰਜ ਕਰਵਾਈ ਗਈ, ਜਿਸ ਨੇ ਕਿਹਾ ਕਿ ਮੈਂ 2019 ਦੇ ਵਿੱਚ ਇਹਨਾਂ ਦੇ ਘਰ ਵਿੱਚ ਨੌਕਰਾਣੀ ਦਾ ਕੰਮ ਕਰਦੀ ਸੀ ਤੇ ਮੇਰੇ ਨਾਲ ਵੀ ਪ੍ਰਜਵਲ ਨੇ ਐਦਾਂ ਦਾ ਹੀ ਵਿਹਾਰ ਕੀਤਾ ਹੈ, ਮੇਰਾ ਵੀ ਯੌਨ ਸ਼ੋਸ਼ਣ ਕੀਤਾ ਹੈ। ਤੇ ਦੱਸਿਆ ਜਾਂਦਾ ਹੈ, ਦਾਅਵਾ ਕੀਤਾ ਜਾਂਦਾ ਹੈ ਕਿ ਪ੍ਰਜਵਲ ਅੰਨਾ ਦੇ ਸੰਪਰਕ ਦੇ ਵਿੱਚ ਜੋ ਵੀ ਔਰਤਾਂ ਆਉਂਦੀਆਂ ਉਹਨਾਂ ਦੇ ਨਾਲ ਉਹ ਐਦਾਂ ਹੀ ਕਰਦਾ ਹੈ, ਭਾਵੇਂ ਕੋਈ ਅਧਿਕਾਰੀ ਹੁੰਦੀ, ਕੋਈ ਨੌਕਰਾਣੀ ਹੁੰਦੀ ਜਾਂ ਕੋਈ ਵੀ ਹੁੰਦੀ। ਇਸ ਬੰਦੇ ਨੇ ਜੋ ਵੀ ਇਸ ਦੇ ਸੰਪਰਕ ਵਿੱਚ ਔਰਤ ਆਉਂਦੀ ਉਸ ਨਾਲ ਇਹ ਐਦਾਂ ਹੀ ਕਰਦਾ ਸੀ। ਉਸ ਦੀਆਂ ਅਸ਼ਲੀਲ ਵੀਡੀਓ ਬਣਾਉਂਦਾ, ਤਾਂ ਜੋ ਉਹਨਾਂ ਨੂੰ ਬਲੈਕਮੇਲ ਕੀਤਾ ਜਾਵੇ ਕਿ ਇਹ ਯੌਨ ਸੰਬੰਧ ਬਣਾਉਣ ਦੇ ਵਿੱਚ ਕੋਈ ਰੁਕਾਵਟ ਨਾ ਆਵੇ। ਔਰਤ ਨੂੰ ਕਿਹਾ ਜਾਵੇ ਕਿ ਤੇਰੀਆਂ ਵੀਡੀਓ ਮੇਰੇ ਕੋਲ ਨੇ, ਜੇ ਤੂੰ ਰੌਲਾ ਪਾਏਂਗੀ ਤਾਂ ਇਹ ਵਾਇਰਲ ਕਰ ਦਿੱਤੀਆਂ ਜਾਣਗੀਆਂ। ਯਾਨੀ ਇੱਦਾਂ ਦੀ ਸੋਚ ਨਾਲ ਇਹ ਵੀਡੀਓ ਬਣਾਈਆਂ ਗਈਆਂ ਸੀ। ਪ੍ਰਜਵਲ ਦੇ ਉੱਤੇ ਨੌਕਰਾਣੀ ਦੀ ਸ਼ਿਕਾਇਤ ਤੇ FIR ਦਰਜ ਕਰ ਲਿੱਤੀ ਗਈ ਹੈ ਤੇ ਹੁਣ ਮਾਮਲੇ ਦੀ ਜਾਂਚ ਹੋ ਰਹੀ ਹੈ। ਇਹ ਵੀ ਦਾਅਵਾ ਕੀਤਾ ਜਾਂਦਾ ਕਿ 26 ਅਪ੍ਰੈਲ ਨੂੰ ਚੋਣਾਂ ਤੋਂ ਬਾਅਦ 27 ਅਪ੍ਰੈਲ ਸਵੇਰੇ ਹੀ ਪ੍ਰਜਵਲ ਦੇਸ਼ ਛੱਡ ਕੇ ਜਰਮਨੀ ਦੇ ਵਿੱਚ ਚਲਿਆ ਗਿਆ, ਤਾਂ ਜੋ ਉਹ ਜਾਂਚ ਤੋਂ ਬਚ ਸਕੇ। ਹੁਣ ਪਾਰਟੀਆਂ ਇੱਕ ਦੂਜੇ ਉੱਤੇ ਚਿੱਕੜ ਸਿੱਟ ਰਹੀਆਂ, ਕਿਉਂਕਿ ਇਹ ਪ੍ਰਜਵਲ Jds ਅਤੇ BJP ਦਾ ਸਾਂਝਾ ਉਮੀਦਵਾਰ ਸੀ। Congress ਵਾਲੇ ਇਹਨਾਂ ਉੱਤੇ ਇਲਜ਼ਾਮ ਲਗਾ ਰਹੇ ਆ ਕਿ ਤੁਹਾਡਾ ਉਮੀਦਵਾਰ ਇੱਦਾਂ ਦਾ ਸੀ, ਪਰ ਇਹ Congress ਵਾਲਿਆਂ ਤੇ ਇਲਜ਼ਾਮ ਲਗਾ ਰਹੇ ਨੇ ਕਿ ਤੁਸੀਂ ਕਾਰਵਾਈ ਕਿਉਂ ਨਹੀਂ ਕੀਤੀ, ਤੁਹਾਡੀ ਪ੍ਰਦੇਸ਼ ਦੇ ਵਿੱਚ ਸਰਕਾਰ ਹੈ। ਯਾਨੀ ਇਹ ਇੱਕ ਦੂਜੇ ਉੱਤੇ ਚਿੱਕੜ ਸੁੱਟਣ ਲੱਗੇ ਹੋਏ ਨੇ। ਪਰ ਜਿਵੇਂ ਕਹਿੰਦੇ ਨੇ ਕਿ ਇਹ ਸਭ ਦਿਖਾਵੇ ਦੀਆਂ ਗੱਲਾਂ ਹੀ ਹੁੰਦੀਆਂ ਨੇ, ਉੱਪਰ ਸਭ ਇੱਕ ਹੈ। ਇਹ ਵੱਡੇ ਘਰ ਦਾ ਮੁੰਡਾ ਹੈ, ਇਸ ਦੇ ਨਾਲ ਕੁਝ ਹੋਵੇਗਾ ਜਾਂ ਨਹੀਂ ਹੋਵੇਗਾ, ਇਸ ਉੱਤੇ ਕਾਰਵਾਈ ਹੋਵੇਗੀ ਜਾਂ ਨਹੀਂ ਹੋਵੇਗੀ। ਜੇ ਇਹ ਗੱਲ ਸੱਚ ਨਿਕਲਦੀ ਹੈ ਤਾਂ ਬਹੁਤ ਹੀ ਸ਼ਰਮਸ਼ਾਰ ਕਰਨ ਵਾਲੀ ਹੈ, ਪਰ ਇਸ ਦੀ ਸਹੀ ਢੰਗ ਨਾਲ ਜਾਂਚ ਹੋਵੇਗੀ ਜਾਂ ਨਹੀਂ ਹੋਵੇਗੀ, ਇਸ ਉੱਤੇ ਵੀ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਉੱਪਰ ਸਭ ਇੱਕ ਹੀ ਨੇ, ਹੇਠਾਂ ਹੀ ਲੋਕ ਇੱਕ ਦੂਜੇ ਨਾਲ ਪਾਰਟੀਆਂ ਪਿੱਛੇ, ਲੀਡਰਾਂ ਪਿੱਛੇ ਲੜਦੇ ਨੇ। ਇਹ ਸੱਚੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਜਾਗਰੂਕ ਕਰਨਾ ਹੈ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।